ਇਹਨਾਂ ਨੂੰ ਤਾਂ ਨਾਮ ਵੀ ਪੰਜਾਬ ਦੇ ਹਾਣ ਦੇ ਨਹੀਂ ਲੱਭਦੇ। ਇਹ ਨਵੀਂ ਕ੍ਰਾਂਤੀ ਜਿਹੜੀ ਗੈਂਗਸਟਰਾਂ ਦੇ ਮਾਮਲੇ 'ਚ ਆਈ ਹੈ, ਇਹਦਾ ਨਾਂ ਕਹਿੰਦੇ ਜੀ ਆਪਰੇਸ਼ਨ ਪ੍ਰਹਾਰ। ਇਹ ਦੱਸਿਓ ਜੀ ਇਹ ਕੀ ਕਰ ਰਿਹਾ ਹੈ ਆਪਰੇਸ਼ਨ ਪ੍ਰਹਾਰ, ਇੱਥੋਂ ਹੀ ਬਾਤ ਤੋਰਿਓ ਪਹਿਲਾਂ ਤਾਂ।
ਅਠਾਈ ਘੰਟੇ ਗੁਜ਼ਰ ਗਏ ਨੇ ਵੈਸੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਬਹੱਤਰ ਘੰਟਿਆਂ ਦੇ ਵਿੱਚੋਂ ਜਿਹੜਾ ਇੱਕ ਆਪਰੇਸ਼ਨ ਚੱਲ ਰਿਹਾ, ਪਰ ਜਿਹੜਾ ਪਹਿਲੇ ਦਿਨ ਡੀਜੀਪੀ ਨੇ ਇੱਕ ਆਪਰੇਸ਼ਨ ਸਿਰਜਿਆ ਸੀ ਕਿ ਅਸੀਂ ਆਹ ਕਰ ਰਹੇ ਹਾਂ, ਤੇ ਅੱਜ ਥੋੜਾ ਜਿਹਾ ਉਹ ਜਿਹੜੇ ਅਰਪਿਤ ਸ਼ੁਕਲਾ ਨੇ, ਜਿਹੜੇ ਸਿਕਿਉਰਿਟੀ ਦੇ ਇੰਚਾਰਜ, ਲਾ ਐਂਡ ਆਰਡਰ ਦੇ ਇੰਚਾਰਜ ਨੇ, ਉਹ ਥੋੜਾ ਜਿਹਾ ਇਹਨੂੰ ਸੀਮਿਤ ਕਰਦੇ ਨਜ਼ਰ ਆਏ ਕਿਸੇ ਨਾ ਕਿਸੇ ਰੂਪ ਦੇ ਵਿੱਚ। ਉਹਦੇ ਵਿੱਚ ਉਹਨਾਂ ਨੇ ਜਿਹੜੀ ਬਰੀਫਿੰਗ ਕੀਤੀ ਹੈ ਅਠਾਈ ਘੰਟੇ ਦੇ ਵਿੱਚ, ਕਹਿੰਦੇ ਅਸੀਂ ਅਜੇ ਇਹ ਬਹੱਤਰ ਘੰਟੇ ਵਾਲਾ ਆਪਰੇਸ਼ਨ ਕਰ ਰਹੇ ਹਾਂ, ਗੈਂਗਸਟਰ ਦੇ ਜਿਹੜੇ ਐਸੋਸੀਏਟਸ ਨੇ ਜਾਂ ਕੋਈ ਉਹ ਟੱਕਰ ਜੇ ਜਾਂ ਫਿਰ ਉਹਦੇ ਐਸੋਸੀਏਟਸ ਦੇ ਅਸੀਂ ਰੇਡ ਕਰ ਰਹੇ ਹਾਂ, ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਹਾਂ ਜਾਂ ਉਹਨਾਂ ਨੂੰ ਬਾਕੀ ਜਿਹੜਾ ਮਾਮਲਾ ਉਹ ਕਰਦੇ ਹਾਂ। ਕੱਲ ਦੁਪਹਿਰ ਨੂੰ ਪ੍ਰੈਸ ਕਾਨਫਰੰਸ ਹੋਈ ਹੈ, ਦੁਪਹਿਰ ਤੋਂ ਹੀ ਕੁਝ ਘੰਟਿਆਂ ਦੇ ਅੰਦਰ ਅੰਦਰ ਹੀ ਇਹਨਾਂ ਨੇ ਜਿਹੜੇ ਤੇਰਾਂ ਸੌ ਚੌਦਾਂ ਲੋਕ ਅਰੈਸਟ ਕਰ ਲਏ ਸੀ। ਅੱਜ ਜਦੋਂ ਤੱਕ ਉਹਨਾਂ ਦੀ ਪ੍ਰੈਸ ਕਾਨਫਰੰਸ ਹੋ ਰਹੀ ਹੈ, ਜਦੋਂ ਤੱਕ ਦੀ ਸੂਚਨਾ ਹੈ, ਇਹਨਾਂ ਨੇ ਗਿਆਰਾਂ ਸੌ ਛਿਆਸੀ ਅਰੈਸਟ ਕਰ ਲਏ। ਪੱਚੀ ਸੌ ਬੰਦਾ ਅਰੈਸਟ ਹੋ ਚੁੱਕਿਆ ਪੰਜਾਬ 'ਚ ਅਠਾਈ ਘੰਟਿਆਂ ਦੇ ਵਿੱਚ ਵਿੱਚ। ਤੇ ਇਹਦਾ ਮਤਲਬ ਇਹ ਹੈ ਕਿ ਇਹ ਤੋਂ ਪਹਿਲਾਂ ਜਿਹੜਾ ਦੋ ਹਜ਼ਾਰ ਪੱਚੀ ਗਿਆ ਇੱਕੋ ਸਾਲ ਨੌ ਸੌ ਪੱਚੀ ਬੰਦੇ ਉਦੋਂ ਦੇ ਅਰੈਸਟਡ ਨੇ ਜਿਨ੍ਹਾਂ ਨੂੰ ਇਹਨਾਂ ਨੇ ਗੈਂਗਸਟਰ ਕਹਿ ਕੇ ਅਰੈਸਟ ਕੀਤਾ ਹੋਇਆ। ਹੁਣ ਪਹਿਲਾਂ ਤਾਂ ਇਹ ਨੰਬਰ ਚੌਂਕਾਉਣ ਵਾਲਾ, ਕਿੰਨੇ ਕੁ ਚੌਂਕ ਜਾਂਦੇ ਨੇ ਲੋਕ, ਨੰਬਰ ਕਿੰਨਾ ਹੈ ਅਸਲ 'ਚ ਪੰਜਾਬ ਦੇ ਵਿੱਚ, ਪਿੰਡ ਪਿੰਡ ਬੈਠਾ, ਸ਼ਹਿਰ ਸ਼ਹਿਰ ਬੈਠਾ ਕੋਈ ਗੈਂਗ ਉਸ ਲੈਵਲ ਦੇ ਉੱਤੇ, ਤੇ ਇਹਨਾਂ ਦੇ ਵਿੱਚੋਂ ਹੁਣ ਕਿਸ ਰੂਪ ਦੇ ਵਿੱਚ ਮਾਪਦੰਡ ਕੀ ਹੈ, ਪੈਮਾਨਾ ਕੀ ਹੈ, ਕਿੰਨਾ ਇੰਟੈਲੀਜੈਂਸ ਇਨਪੁਟ ਹੈ, ਕਿੰਨਾ ਕੀ ਹੈ, ਜਾਂ ਹਰ ਬੰਦਾ ਹੀ ਜਿਹਤੇ ਕੋਈ ਕੇਸ ਪਿਆ ਹੋਇਆ ਕਿਸੇ ਟਾਈਪ ਦਾ, ਘਰੇਲੂ ਲੜਾਈ ਦਾ, ਇੱਧਰ ਉੱਧਰ ਦਾ, ਉਹ ਸਾਰੇ ਇਸ ਕੈਟਾਗਰੀ ਦੇ ਵਿੱਚ ਆ ਰਹੇ ਨੇ, ਉਹਦੀ ਕਲੈਰਿਟੀ ਨਹੀਂ। ਪਰ ਜਦੋਂ ਇਹ ਗੱਲ ਹੁੰਦੀ ਹੈ ਕਿ ਦੂਜੇ ਸੂਬਿਆਂ ਦੇ ਵਿੱਚ ਜਿਹੜੇ ਬੈਠੇ ਹੋਏ ਨੇ ਜਾਂ ਜੇਕਰ ਦੇਖੋ ਤੇ ਵਿਦੇਸ਼ ਦੇ ਵਿੱਚ ਬੈਠੇ ਹੋਏ ਨੇ, ਇਹ ਕਹਿੰਦੇ ਸੀ ਸੈਂਤੀ ਦੇ ਕਰੀਬ ਉੱਥੇ ਨੇ, ਸੱਠ ਆਲੇ ਦੁਆਲੇ ਨੇ, ਉਹਨਾਂ ਬਾਰੇ ਕੀ ਕਰੋਗੇ, ਉਹ ਹੋਰ ਪੜਾਅ 'ਚ ਦੇਖਾਂਗੇ। ਇਹ ਜਿਹੜੇ ਕਹਿੰਦੇ ਕੀ ਇਹ ਇੱਕ ਨੈਟਵਰਕ ਬਣਦਾ, ਟੋਟਲੀ ਨੈਕਸਸ ਹੁੰਦਾ, ਉਹਨੂੰ ਬ੍ਰੇਕ ਨੈਕਸਸ ਨੂੰ ਐਵੇਂ ਤੋੜਿਆ ਜਾਂਦਾ ਹੁੰਦਾ ਜਿਵੇਂ ਤੁਸੀਂ ਨੈਕਸਸ ਦੀ ਗੱਲ ਕਰਦੇ ਹੋ। ਨਾਲ ਹੀ ਇਹ ਕਿਹਾ ਜਾ ਰਿਹਾ ਕਿ ਇੱਕ ਨੈਕਸਸ ਹੈ ਡਰੱਗ ਦਾ, ਜਿਹੜੇ ਡਰੱਗ ਸਪਲਾਈ ਕਰਦੇ ਨੇ, ਇਸੇ ਢੰਗ ਨਾਲ ਉਹ ਉਧਰ ਵੀ ਜਾਂਦੇ ਨੇ ਕਿ ਨਾਲ ਇਹਨਾਂ ਦੀ ਮਿਲੀ ਭੁਗਤ ਹੈ, ਜਿਹੜੇ ਮਿਲੀਟੈਂਟ ਜਾਂ ਟੈਰਰਿਸਟ ਸ਼ਬਦ ਉਹ ਤਾਂ ਯੂਜ਼ ਕਰਦੇ ਨੇ ਉਹ, ਤੇ ਗੈਂਗ ਚਲਾਉਣ ਵਾਲੇ ਬੰਦਿਆਂ ਦਾ ਹਥਿਆਰਾਂ ਦੇ ਵੀ ਆਦਾਨ ਪ੍ਰਦਾਨ ਹੁੰਦਾ। ਤੇ ਇਹਦੇ ਚ ਉਹ ਇਹ ਵੀ ਕਹਿੰਦੇ ਨੇ ਕਿ ਓਵਰਆਲ ਜਿਹੜਾ ਇੱਕ ਇਨਫੋਰਮੇਸ਼ਨ ਦਾ ਨੈਟਵਰਕ ਹੈ ਗਲੋਬਲ, ਉਹ ਚ ਪੋਲੀਟੀਸ਼ੀਅਨ, ਉਹ ਚ ਪੁਲਿਸ ਤੰਤਰ ਦੇ ਵੀ ਕੁਝ ਬੰਦੇ, ਉਹਦੇ ਚ ਕੁਝ ਬਹੁਤ ਜ਼ਿਆਦਾ ਪੈਸੇ ਵਾਲੇ ਲੋਕ ਵੀ ਇਨਵੋਲਵ ਹੁੰਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਹੁਣ ਜਿਹੜਾ ਇਹ ਤਰੀਕਾ ਚਲਾਇਆ ਕੱਲਾ, ਜਿਹੜਾ ਇਹ ਬ੍ਰਾਂਚਜ ਹੁੰਦੀਆਂ ਨੇ, ਕੀ ਪੱਤਿਆਂ ਤੇ ਸਪਰੇਅ ਕਰਕੇ ਬਿਮਾਰੀਆਂ ਦੂਰ ਹੁੰਦੀਆਂ ਨੇ ਕਿਸੇ ਨਾ ਕਿਸੇ ਲੈਵਲ ਦੇ ਉੱਤੇ, ਜਾਂ ਉਹ ਰਣਨੀਤੀ ਕਿਹੜੀ ਹੈ ਜਿਹੜੀ ਇਹਨਾਂ ਨੇ ਸੀਰੀਅਸਲੀ ਬਣਾਈ ਹੋਵੇ ਰੋਡ ਮੈਪ ਦੇ ਤੌਰ ਤੇ? ਔਰ ਜਿਵੇਂ ਨਸ਼ਿਆਂ ਵਿਰੁੱਧ ਯੁੱਧ ਦਾ ਇਹਨਾਂ ਨੇ ਮਈ ਦਿੱਤਾ ਸੀ, ਇਕੱਤੀ ਮਈ ਤੱਕ ਸਾਰੇ ਨਸ਼ੇ ਖਤਮ ਕਰ ਦੇਣੇ, ਸਭ ਕੁਝ ਬਾਹਰ ਆ ਜਾਣਾ, ਕੀ ਉਹ ਹੋ ਗਿਆ? ਹੁਣ ਕਹਿੰਦੇ ਦੂਜਾ ਪੜਾਅ ਚੱਲ ਰਿਹਾ, ਦੂਜੇ ਪੜਾਅ 'ਚ ਪਿੰਡ ਦੇ ਬੰਦੇ ਬਣਾਤੇ ਜਿਹੜੇ ਅੱਗੇ ਲਾਤੇ ਕਿ ਹੁਣ ਤੁਸੀਂ ਆਪਣੇ ਆਪਣੇ ਪਿੰਡ ਦੇ ਵਿੱਚ ਕਰੋ, ਅਸੀਂ ਤਾਂ ਕਰਤਾ ਜੋ ਕਰਨਾ ਸੀਗਾ। ਕੀ ਇਹ ਉਹੋ ਜਿਹਾ ਮਾਹੌਲ ਨਹੀਂ ਹੈ ਜਿਵੇਂ ਦੇਸ਼ ਦਾ ਗ੍ਰਹਿ ਮੰਤਰੀ ਕਹਿ ਰਿਹਾ, ਡੈਡਲਾਈਨ ਦੇ ਰਿਹਾ ਕਿ ਇੰਨੀ ਤਾਰੀਖ ਤੱਕ ਟੋਟਲ ਮਾਓਵਾਦੀ, ਟੋਟਲ ਨਕਸਲੀ, ਟੋਟਲ ਜਿਹੜੇ ਹਥਿਆਰਬੰਦ ਬਾਕੀ ਬੰਦੇ ਨੇ ਉਹ ਖਤਮ ਕਰ ਦੇਣੇ ਨੇ? ਦੁਨੀਆ 'ਚ ਕੋਈ ਇਹੋ ਜਿਹਾ ਮਤਲਬ ਆਪਰੇਸ਼ਨ ਹੈ ਜਿਹੜਾ ਐ ਖਤਮ ਹੋ ਗਿਆ ਹੋਵੇ ਕਿ ਦੁਨੀਆ ਦੇ ਵਿੱਚੋਂ ਵੀ ਐ ਡੈਡਲਾਈਨ ਦੇ ਕੇ ਖਤਮ ਹੋ ਗਿਆ ਜੀ? ਬਾਕੀ ਜੰਮੂ ਕਸ਼ਮੀਰ ਦਿੱਤਾ ਸੀਗਾ ਟਾਰਗੇਟ ਕਿ ਤਿੰਨ ਸੌ ਸੱਤਰ ਤੋੜਤੀ, ਤਿੰਨ ਸੌ ਸੱਤਰ ਟੁੱਟਣ ਤੋਂ ਬਾਅਦ ਇਹਦੇ ਤਿੰਨ ਦੋ ਤਿੰਨ ਗੱਲਾਂ, ਇੱਕ ਤਾਂ ਉਹਨਾਂ ਦੀ ਫੰਡਿੰਗ ਖਤਮ ਹੋ ਜਾਏਗੀ ਕਹਿੰਦੇ ਨੇ, ਦੂਜਾ ਨਵੇਂ ਬੰਦੇ ਅਸੀਂ ਆਉਣ ਹੀ ਨਹੀਂ ਦੇਣੇ, ਜਦੋਂ ਡਾਇਰੈਕਟਲੀ ਯੂਨਿਟਰੀ ਕੰਟਰੋਲ ਹੋ ਗਿਆ, ਉੱਥੋਂ ਦੀਆਂ ਪਾਰਟੀਆਂ ਕਰਪਟ ਹੋ ਗਈਆਂ ਨੇ, ਅਸੀਂ ਇੱਕ ਇਮਾਨਦਾਰ ਸਿਸਟਮ ਲਿਆਵਾਂਗੇ, ਤੇ ਇਸੇ ਢੰਗ ਦੇ ਨਾਲ ਜਿਹੜਾ ਬਾਹਰ ਦੇ ਨਾਲ ਰਾਬਤਾ ਹੈ ਪਾਕਿਸਤਾਨ ਨਾਲ ਕਿਸੇ ਹੋਰ ਨਾਲ, ਉਹ ਬੰਦ ਹੋ ਜਾਏਗਾ। ਪਰ ਉਸ ਕੇਸ 'ਚ ਕੀ ਹੋ ਰਿਹਾ ਇਹਨਾਂ ਦਿਨਾਂ 'ਚ? ਮੋਸਟ ਇੰਟੈਲੀਜੈਂਟ ਇੰਟੈਲੀਜੈਂਟ ਪਰਸਨ, ਕੋਈ ਪੀ ਐਚ ਡੀ ਹੈ, ਕੋਈ ਡਾਕਟਰ ਨੇ, ਸੋਲਾਂ ਸਤਾਰਾਂ ਡਾਕਟਰ ਫੜੇ ਨੇ। ਆ ਜਿਹੜਾ ਇੱਕ ਲਾਲ ਕਿਲੇ ਦੇ ਨੇੜੇ ਪਹਿਲਾਂ ਇੱਕ ਡਾਕਟਰ ਦੀ ਕਾਰ ਦੇ ਵਿੱਚ ਵਿਸਫੋਟ ਹੋਇਆ, ਉਹਦੇ ਚੋਂ ਇਹਦਾ ਮਤਲਬ ਸਧਾਰਨ ਬੰਦਿਆਂ ਤੋਂ ਮੂਵਮੈਂਟ, ਉਹ ਜਿਹੜੇ ਬੰਦੇ ਕਿੱਥੇ ਚਲੇ ਗਏ ਨੇ? ਬੈਸਟ ਬ੍ਰੇਨ ਉਧਰ ਕਿਉਂ ਧੱਕੇ ਜਾ ਰਹੇ ਨੇ ਫਿਰ, ਜੇਕਰ ਇਹੀ ਗੱਲ ਹੈ ਜੇ ਐਂ ਚੱਲਦਾ ਹੁੰਦਾ ਜਿਹੜਾ? ਨੌਮ ਚਮਸਕੀ ਬਹੁਤ ਬੜੇ ਸਕਾਲਰ ਨੇ ਦੁਨੀਆ ਦੇ, ਜਿਹੜੇ ਅਮਰੀਕਾ ਦੇ ਮਾਮਲੇ 'ਚ ਬਾਰ-ਬਾਰ ਆਪਣੀ ਗੱਲ ਕਰਦੇ ਨੇ, ਹੁਣ ਬਜ਼ੁਰਗ ਹੋ ਗਏ ਉਹ ਅਲੱਗ ਗੱਲ ਹੈ। ਉਹ ਕਹਿੰਦੇ ਸੁਪਰ ਪਾਵਰਿਜ਼ਮ ਜਾਂ ਸਟੇਟ ਟੈਰਰਿਜ਼ਮ ਤੇ ਜਿਹੜਾ ਇੰਡੀਵਿਜੂਅਲ ਟੈਰਰਿਜ਼ਮ ਹੈ ਜਾਂ ਜਿਹੜਾ ਬਾਕੀ ਦੀ ਗੱਲ ਹੈ, ਇਹ ਇੱਕੋ ਸਿੱਕੇ ਦੇ ਦੋ ਪਾਸੇ ਨੇ। ਜੇ ਸੱਤਾ ਬਰੂਟਲ ਹੁੰਦੀ ਰਹੂਗੀ, ਜੇ ਮਹਾਸ਼ਕਤੀਵਾਦ ਦੀ ਧਾਰਨਾ ਤੇ ਚੱਲੇਗੀ, ਤਾਂ ਉਹਨੂੰ ਨਹੀਂ ਠੀਕ ਕੀਤਾ ਜਾ ਸਕਦਾ ਕਿਸੇ ਵੀ ਰੂਪ 'ਚ। ਉਹਦੇ ਕਾਰਨਾਂ ਨੂੰ ਲੱਭਣਾ, ਉਹਦੀਆਂ ਬਾਕੀ ਚੀਜ਼ਾਂ ਨੂੰ ਦੇਖਣਾ ਬੜੀ ਜ਼ਰੂਰੀ ਚੀਜ਼ ਹੁੰਦੀ ਹੈ। ਹੁਣ ਇਹ ਨਹੀਂ ਪਤਾ ਇਹ ਕੀ ਹੈ। ਅੱਜ ਹੀ ਇੱਥੇ ਚੰਡੀਗੜ੍ਹ ਦੇ ਵਿੱਚ ਜਿਹੜੇ ਤੇ ਇੱਕ ਪਹਿਲਾਂ ਹਮਲਾ ਹੋਇਆ ਸੀ, ਦੋ ਬੰਦਿਆਂ ਦਾ ਮੁਕਾਬਲਾ ਹੋ ਗਿਆ, ਗੋਲੀ ਪੈਰ 'ਚ ਹੀ ਲੱਗਦੀ ਹੈ ਜਿਹਦੇ ਲੱਗਦੀ ਹੈ, ਜਾਂ ਲੱਤ 'ਚ ਲੱਗਦੀ ਹੈ ਜਿਹਦੇ ਲੱਗਦੀ ਹੈ, ਤੇ ਪੁਲਿਸ ਦੇ ਨਾਲ ਇਹ ਕਿਹਾ ਜਾਂਦਾ ਕਿ ਉਹਨਾਂ ਨੇ ਬੁਲਟ ਪ੍ਰੂਫ ਪਾਈ ਹੋਈ ਸੀ, ਇਸ ਲਈ ਉਹ ਬਚਾ ਰਹਿ ਗਿਆ। ਉਹ ਹਮਲਾ ਉਹਨਾਂ ਨੇ ਕੀਤਾ ਸੀ ਪਹਿਲਾਂ ਜਿਹੜੇ ਬੰਦੇ ਇਸ ਲੈਵਲ ਦੇ ਉੱਤੇ ਕੀਤੇ। ਇਹ ਸਾਰਾ ਵਰਤਾਰਾ ਬਿਲਕੁਲ ਇਹ ਗੱਲ ਠੀਕ ਹੈ।
ਕਿ ਇੱਥੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਇੱਥੇ ਸੁਰੱਖਿਆ ਦੀ ਬਹੁਤ ਸੀਰੀਅਸ ਚੈਲੰਜ ਹੈ, law and order serious challenge ਬਣਿਆ ਹੋਇਆ, ਪਰ ਜਿਹੜਾ ਤਰੀਕਾ ਟੈਕਲ ਕਰਨ ਦਾ ਇਹ ਤਾਂ ਡਿਸਕਸ ਹੋਣਾ ਚਾਹੀਦਾ ਨਾ ਕਿ ਇਹ ਠੀਕ ਹੈ, ਨਹੀਂ ਹੈ, ਜਾਂ ਇਹਦਾ ਕੋਈ ਹੋਰ ਸਾਧਨ, ਹੋਰ ਕੋਈ ਤਰੀਕੇ ਲੱਭਣੇ ਚਾਹੀਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਸਰਦਾਰ ਰਣਜੀਤ ਸਿੰਘ ਕੁੱਕੀਗਿੱਲ ਜੀ, ਜਿਵੇਂ ਸਰਦਾਰ ਹਮੀਰ ਸਿੰਘ ਹੋਰਾਂ ਨੇ ਇਸ ਪੂਰੇ ਪਹਿਲੂ ਦੇ ਤਾਜ਼ਾ ਹਵਾਲੇ ਨਾਲ ਸਥਿਤੀ ਸਾਹਮਣੇ ਰੱਖੀ ਹੈ ਕਿ ਪੰਜਾਬ ਇਸ ਚਿੰਤਾ ਚੋਂ ਤਾਂ ਲੰਘ ਰਿਹਾ ਕਿ ਹਾਂ ਗੈਂਗਸਟਰ ਵਾਲਾ ਮਸਲਾ ਹੈ, ਫਿਰੌਤੀਆਂ ਵਾਲਾ ਮਸਲਾ ਹੈ, ਪਰ ਉਹਦਾ ਹੱਲ ਜਿਹੜਾ ਸਰਕਾਰ ਕੱਢਣਾ ਚਾਹੁੰਦੀ ਉਹ ਤਾਂ ਪੰਜਾਬ ਨੂੰ ਪਿਛਾਂ ਧੱਕਣ ਵਾਲੀ ਪ੍ਰਕਿਰਿਆ। ਪਰ ਜੇ ਆਪਾਂ ਦੇਖੀਏ, ਕਦੇ ਗੋਲਡੀ ਬਰਾੜ ਦੀ ਗੱਲ ਕਰਦੇ ਆ, ਲਓ ਜੀ ਅਸੀਂ ਲਿਆਉਣ ਲੱਗੇ ਹਾਂ ਵਿਦੇਸ਼ਾਂ ਤੋਂ, ਕਦੇ ਇਹ ਗੱਲ ਕਰਦੇ ਨੇ ਕਿ ਜੀ ਹੋਰਨਾਂ ਸੂਬਿਆਂ ਵਾਲੇ, ਇਹ ਇਹ ਸਥਿਤੀ ਇਹਨਾਂ ਤੋਂ ਕੰਟਰੋਲ ਨਹੀਂ ਹੋ ਰਹੀ, ਇਸ ਲਈ ਨੈਰੇਟਿਵ ਸਿਰਜਿਆ ਜਾ ਰਿਹਾ, ਜਾਂ ਇਹ ਕੰਟਰੋਲ ਕਰਨ ਦਾ ਤਰੀਕਾ ਹੀ ਇਹੀ ਹੈ ਇਹਨਾਂ ਕੋਲ?
ਜਦੋਂ ਨਾ ਗੋਲਡੀ ਬਰਾੜ ਦਾ ਇਸ਼ੂ ਉੱਠਿਆ ਸੀਗਾ ਤੇ ਮੈਂ ਪਹਿਲਾ ਬੰਦਾ ਸੀ ਜਿਹਨੇ ਇਸ਼ੂ ਉਠਾਇਆ ਸੀ ਵੀ ਇਹ ਗਲਤ ਕਹਿ ਰਿਹਾ, ਤੇ ਮੈਨੂੰ ਨਿਊਜ਼ ਅਠਾਰਾਂ ਨੇ ਵੀ ਪੁੱਛਿਆ ਸੀਗਾ ਵੀ ਨਹੀਂ, ਮੈਂ ਕਿਹਾ ਮੈਂ I stand by my statement. ਜਿਹੜਾ ਹੁਣ ਹਾਲਾਤ ਨੇ ਨਾ ਪੰਜਾਬ ਵਿੱਚ, ਉਹਦੇ ਬਾਰੇ ਹੀਰਾ ਸਿੰਘ ਦਰਦ ਲਿਖਦੇ ਆ ਕਿ ਪੱਤਰ ਗਾਉਣ ਦਰਦ ਰਾਗ ਵਿੱਚ, ਗੀਤ ਪੰਜ ਦਰਿਆਵਾਂ ਦੇ, ਕੌਣ ਸੁਨੇਹਾ ਲੈ ਲੈ ਜਾਵੇ ਡੂੰਘੇ ਦਿਲ ਦੇ ਘਾਵਾਂ ਦੇ। ਮਤਲਬ ਕਿ ਜਿਸ ਤਰ੍ਹਾਂ ਦੀ ਹੁਣ ਪੰਜਾਬ ਵਿੱਚ ਸਿਚੁਏਸ਼ਨ ਹੈਗੀ ਆ, ਇਸ ਬਾਰੇ ਆਪਾਂ ਦੇਖਦੇ ਹਾਂ ਕਿ ਇਹ ਇੱਕ ਭਰਮ ਫੈਲਾ ਰਹੇ ਹੈਗੇ ਆ ਸਰਕਾਰ ਵੱਲੋਂ। ਇੱਥੇ ਬਹੁਤ ਵੱਡਾ ਨੋ ਡਾਊਟ ਕਿ ਆਮ ਲੋਕਾਂ ਤੇ ਬਹੁਤ ਦਹਿਸ਼ਤ ਹੈਗੀ ਆ। ਸਟਰੀਟ ਗੈਂਗਸ ਹੈਗੇ ਨੇ, ਉਹ ਆਪਰੇਟ ਕਰ ਰਹੇ ਹੈਗੇ ਆ ਵਿਦਆਊਟ ਇੰਪਿਊਨਿਟੀ, ਮਤਲਬ ਇੰਪਿਊਨਿਟੀ ਕਿ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈਗੀ। ਉਸ ਨਾਲ ਲੋਕੀ ਭੈ ਭੀਤ ਨੇ ਕਿ ਉੱਥੋਂ ਦੇ ਜਿਹੜੇ ਐਮ ਐਲ ਏਸ ਨੇ ਜਾਂ ਹੋਰ ਉੱਥੋਂ ਦੇ ਇਲੈਕਟਡ ਮਿਊਨਿਸਪਲ ਕਾਰਪੋਰੇਟਸ ਵਾਲੇ ਹੈਗੇ ਆ, ਉਹ ਕੋਈ ਐਕਟੀਵਿਟੀ ਕਰ ਰਹੇ ਆ, ਉਹਨਾਂ ਬਾਰੇ ਆਪਾਂ ਕਿਤੇ ਵੀ ਉਹਨਾਂ ਨੂੰ ਕਿਸੇ ਵੀ ਦਿੱਖ ਵਿੱਚ ਦੇਖਿਆ ਨਹੀਂ ਹੈਗਾ। ਪਰ ਇੱਕ ਗੱਲ ਹੈਗੀ ਆ ਕਿ ਇਹ ਜਿਸ ਤਰ੍ਹਾਂ ਦੇ ਮਤਲਬ ਕਿ ਹੁਣ ਜੇ ਮੈਂ ਕੁਛ ਕਿਹਾ, ਕਹਿੰਦੇ ਹੁਣ ਨਾ ਸ਼ਬਦ ਖਤਰਨਾਕ ਨੇ, ਚੁੱਪ ਖਤਰਨਾਕ ਹੈ, ਇਹ ਅਜਬ ਦਿਨ ਨੇ, ਇਹ ਅਜਬ ਰਾਤ ਹੈ।
ਇਸ ਕਰਕੇ ਇਹ ਜਿਹੜਾ ਗੌਰਵ ਯਾਦਵ ਹੁਣਾਂ ਨੇ, ਡੀਜੀਪੀ ਹੁਣਾਂ ਨੇ ਇਹ ਭਰਮ ਪਾਲਿਆ ਹੋਇਆ ਹੈਗਾ ਕਿ ਅਸੀਂ ਆਲੇ ਦੁਆਲੇ ਆਪਣੀਆਂ ਕਾਰਵਾਈਆਂ ਕਰਕੇ ਇੱਕ ਪੰਜਾਬ ਵਿੱਚ ਦਹਿਸ਼ਤ ਫੈਲਾ ਦਾਂਗੇ। ਕਿ ਅੱਜ ਇਹ ਦੱਸ ਸਕਦੇ ਆ ਕਿ ਚੌਵੀ ਘੰਟਿਆਂ ਦੇ ਵਿੱਚ ਪੰਜਾਬ 'ਚ ਕੋਈ ਹਿੰਸਕ ਘਟਨਾਵਾਂ ਨਹੀਂ ਹੋਈਆਂ? ਸੌ ਪਰਸੈਂਟ ਹੋਈਆਂ ਨੇ। ਮਤਲਬ ਕਿ ਇਹ ਆਪਾਂ ਆਪਾਂ ਨੂੰ ਕੀ ਪ੍ਰੂਵ ਕਰਨਾ ਚਾਹੁੰਦੇ ਨੇ? ਮਤਲਬ ਕਿ ਜਦੋਂ ਜੂਲੀਅਸ ਰਬੇਰੋ ਲਿਆਂਦਾ ਸੀਗਾ ਬੰਬੇ ਤੋਂ, ਉਸ ਤੋਂ ਬਾਅਦ ਉਹ ਦਿੱਲੀ ਰਿਹਾ ਕੁਛ ਚਿਰ, ਉਸ ਤੋਂ ਬਾਅਦ ਉਹਨੂੰ ਡੀਜੀਪੀ ਲਾਇਆ ਪੰਜਾਬ ਦਾ, ਤੇ ਉਹਨੇ ਕਿਰਪਾਲ ਸਿੰਘ ਢਿੱਲੋਂ ਨੂੰ ਬਦਲਿਆ, ਜਿਹੜਾ ਕਿ ਬੜਾ ਨੋਬਲ ਜਿਹਾ ਤੇ ਬੜਾ ਕਾਮ ਜਿਹਾ ਪੁਲਿਸ ਆਫੀਸਰ ਸੀਗਾ। ਉਦੋਂ ਜੂਲੀਅਸ ਰਬੇਰੋ ਨੇ ਪਹਿਲੇ ਆ ਕੇ ਥਿਊਰੀ ਦਿੱਤੀ ਸੀ ਬੁਲਟ ਫਾਰ ਬੁਲਟ, ਤੇ ਜਦੋਂ ਹੁਣ ਉਹ ਆਪਣੀ ਸਵੈ ਜੀਵਨੀ ਵਿੱਚ ਬਾਅਦ ਚ ਲਿਖਦਾ, ਹਜੇ ਜਿਉਂਦਾ ਹੀ ਆ ਜੂਲੀਅਸ ਰਬੇਰੋ, ਉਹਨੇ ਲਿਖਿਆ ਸੀ ਕਿ ਮੇਰੀ ਇਹ ਪਾਲਿਸੀ ਗਲਤ ਸੀ। ਆਪ ਪਬਲਿਕਲੀ ਮੰਨਿਆ। ਜੂਲੀਅਸ ਰਬੇਰੋ ਉਹ ਬੰਦਾ ਹੈਗਾ ਕਿ ਜਿਹੜਾ ਪੁਲਿਸ ਕਮਿਸ਼ਨਰ ਸੀਗਾ ਬੰਬੇ ਦਾ ਉਸ ਟਾਈਮ ਤੇ, ਮੁੰਬਈ ਨੂੰ ਬੰਬੇ ਕਿਹਾ ਜਾਂਦਾ ਸੀਗਾ, ਉਹਦਾ ਪੁਲਿਸ ਕਮਿਸ਼ਨਰ ਸੀਗਾ ਤੇ ਉਹ ਪੂਨੇ ਵਿੱਚ ਸੀਗਾ ਉਸ ਟਾਈਮ ਤੇ ਜਦੋਂ ਉੱਨੀ ਸੌ ਚੁਰਾਸੀ ਵਿੱਚ ਇੰਦਰਾ ਗਾਂਧੀ ਦਾ ਕਤਲ ਹੋਇਆ ਹੈਗਾ। ਤੇ ਉਹਨੇ ਇਮੀਡੀਏਟਲੀ ਉਹ ਬੰਬੇ ਆਇਆ ਹੈਗਾ, ਉਹਨੂੰ ਬਾਲ ਠਾਕਰੇ ਦੀਆਂ ਬਹੁਤ ਥ੍ਰੈਟਸ ਆਈਆਂ ਸੀਗੀਆਂ ਰਿਪੀਟਡਲੀ। ਇਹ ਉਹਦੇ ਵੱਲੋਂ ਲਿਖਿਆ ਗਿਆ, ਜੂਲੀਅਸ ਰਿਬੇਰੋ ਵੱਲੋਂ, ਮੈਂ ਆਪਣੇ ਵੱਲੋਂ ਨਹੀਂ ਕੁਝ ਵੀ ਕੋਟ ਕਰ ਰਿਹਾ। ਉਹਦੇ ਵੱਲੋਂ ਆਇਆ ਸੀ ਵੀ ਤੂੰ ਤੇਰੀ ਪੁਲਿਸ ਕਿਉਂ ਸਾਨੂੰ ਰੋਕਦੀ ਹੈਗੀ ਵੀ ਅਸੀਂ ਸਿੱਖ ਕਾਰੋਬਾਰੀਆਂ ਤੇ ਹਮਲਾ ਕਰਨਾ ਹੈਗਾ। ਇਹਨੇ ਇਹ ਪਬਲਿਕਲੀ ਕਿਹਾ ਸੀਗਾ ਕਿ ਜੇ ਕੋਈ ਵੀ ਤੁਹਾਡਾ ਬੰਦਾ ਕਿਤੇ ਸਿੱਖਾਂ ਤੇ ਅਟੈਕ ਕਰਨ ਆਇਆ ਤਾਂ ਪਹਿਲੀ ਗੋਲੀ ਮੈਂ ਮਾਰੂੰਗਾ ਉਹਦੇ। ਇਹਨੇ ਆਪਣੀ ਪੁਲਿਸ ਫੋਰਸ ਨੂੰ ਵੀ ਇਹ ਆਰਡਰ ਦਿੱਤੇ ਹੋਏ ਸੀਗੇ। ਠੀਕ ਆ, ਪੰਜਾਬ ਚ ਆ ਕੇ ਇਹਦਾ ਰਵੱਈਆ ਬਦਲਿਆ, ਜਿਹਦੇ ਬਾਰੇ ਇਹਨੇ ਪਸ਼ਚਾਤਾਪ ਕੀਤਾ, ਪਰ ਕਦੀ ਸਿੱਖਾਂ ਨੇ ਇਹ ਐਕਨੋਲਜ ਕੀਤਾ ਕਿ ਜੇ ਬੰਬੇ ਦੇ ਸਿੱਖ ਬਚੇ ਹੈਗੇ ਆ, ਜਿਹੜੀ ਕਿ ਮੋਸਟ ਪ੍ਰੋਸਪੈਰਸ ਸਿੱਖ ਕਮਿਊਨਿਟੀ ਸੀਗੀ, ਉਹ ਕਿਹਦੀ ਦੇਣ ਕਰਕੇ ਬਚੀ ਹੈਗੀ ਆ?
ਮਤਲਬ ਕਿ ਇਹ ਹੁਣ ਵੀ ਬਹੁਤ ਆਰਟੀਕਲਸ ਲਿਖਦਾ ਹੈਗਾ। ਜਿਹੜਾ ਕੰਸਨਟ੍ਰੇਟਡ ਕੰਸਰਨਡ ਸਿਟੀਜ਼ਨਸ ਦਾ ਗਰੁੱਪ ਹੈਗਾ, ਉਹਦੇ ਵਿੱਚ ਵੀ ਇਹ ਮੈਂਬਰ ਹੈਗਾ, ਜਿਹੜੇ time to time Prime Minister Modi ਨੂੰ ਚਿੱਠੀਆਂ ਲਿਖਦੇ ਰਹਿੰਦੇ ਨੇ ਜੋ ਇੰਡੀਆ ਵਿੱਚ ਵਾਪਰ ਰਿਹਾ ਹੈਗਾ। ਮਤਲਬ ਕਿ ਆਪਾਂ ਦੇਖਦੇ ਹਾਂ ਕਿ ਗੌਰਵ ਯਾਦਵ ਹੁਣਾਂ ਨੇ ਉਹ ਇਤਿਹਾਸ ਪੜ੍ਹਿਆ ਨਹੀਂ ਹੈਗਾ
ਹੂੰ
ਜਾਂ ਇਹ ਉਸ ਤੋਂ ਨਾ ਵਾਕਫ ਹੈਗੇ ਆ।
ਜੀ।
ਇਹਨਾਂ ਦੇ ਫਾਦਰ ਇਨ ਲਾ ਪੀਸੀ ਡੋਗਰਾ ਵੀ ਡਾਇਰੈਕਟਰ ਜਨਰਲ ਰਹੇ ਹੈਗੇ ਆ। ਉਹਨਾਂ ਦੇ ਵੇਲੇ ਦੀ ਕੋਈ ਘਟਨਾ ਦਸਾ ਦੇਣ ਕਿ ਕੀ ਹੋਇਆ ਹੈਗਾ। ਮਤਲਬ ਕਿ ਜੋ ਪੰਜਾਬ ਵਿੱਚ ਵਾਪਰ ਰਿਹਾ ਹੈਗਾ ਇਸ ਟਾਈਮ ਤੇ, ਇਸ ਤਰ੍ਹਾਂ ਦਾ ਜਦੋਂ ਲੈਨਨ ਪਾਵਰ ਚ ਆਇਆ ਹੈਗਾ ਨਾ ਰਸ਼ੀਆ ਦੇ ਵਿੱਚ, ਉਸ ਟਾਈਮ ਤੇ ਇਹਨੇ ਇੱਕ ਨਾਮੀ ਜਿਹੜਾ ਉੱਥੋਂ ਦਾ ਸੀਗਾ, ਮਤਲਬ ਕਿ ਚਿੰਤਕ ਮੈਡਲਸਟ੍ਰੋਮ, ਉਹਨੂੰ ਇਹਨੇ ਅਰੈਸਟ ਕਰ ਲਿਆ ਸੀਗਾ। ਉਹਦੀ ਵਾਈਫ ਨੇ, ਕਿਉਂਕਿ ਉਹ ਬੋਲਦਾ ਸੀਗਾ ਉਹਦੀਆਂ ਪਾਲਿਸੀਜ਼ ਬਾਰੇ, ਉਹਦੀ ਵਾਈਫ ਨੇ, ਜਿਹੜੀ ਕਿ ਆਪਣੇ ਆਪ 'ਚ ਇੱਕ ਬਹੁਤ ਨਾਮੀ ਪੋਇਟ ਸੀਗੀ ਨਾਜਦਾ, ਉਹਨੇ ਲਿਖਿਆ ਸੀ ਕਿ ਮੈਂ ਫੈਸਲਾ ਕੀਤਾ ਹੈ ਕਿ ਚੀਖਣਾ ਬਿਹਤਰ ਹੈ, ਚੁੱਪ ਮਨੁੱਖਤਾ ਦੇ ਵਿਰੁੱਧ ਅਸਲੀ ਅਪਰਾਧ ਹੈ। ਅੱਜ ਆਪਣਾ ਪੰਜਾਬ, ਚਾਹੇ ਪੋਲੀਟੀਕਲ ਲੀਡਰਸ ਲੈ ਲਓ, ਸੁਖਬੀਰ ਬਾਦਲ ਲੈ ਲਓ, ਸੁਨੀਲ ਜਾਖੜ ਲੈ ਲਓ, ਪ੍ਰਤਾਪ ਸਿੰਘ ਬਾਜਵਾ ਲੈ ਲਓ, ਰਾਜਾ ਅਮਰਿੰਦਰ ਗਿੱਲ ਹੁਣਾਂ ਨੂੰ ਤਾਂ ਇੰਨੀ ਨੌਲੇਜ ਨਹੀਂ ਹੋਣੀ ਜੀ।
ਅਮਰਿੰਦਰ ਵੜਿੰਗ। ਹੂੰ।
ਹਾਂ, ਅਮਰਿੰਦਰ ਵੀ ਉਹ ਇਸ ਚੀਜ਼ਾਂ ਬਾਰੇ ਬੋਲ ਸਕਣ। ਉਹਦੀ ਵਾਈਫ ਨੇ ਕਿਹਾ ਸੀ ਕਿ ਬੋਲਣਾ ਹੀ ਇੱਕੋ ਇੱਕ ਰਾਹ ਹੈਗਾ, ਤੇ ਜਿਸ ਤਰ੍ਹਾਂ ਦੀ ਧਕੇਲ ਵੱਲ ਇਹ ਪੰਜਾਬ ਨੂੰ ਧਕੇਲ ਰਹੇ ਹੈਗੇ ਆ, ਏਦਾਂ ਪੰਜਾਬ ਨੇ ਚੁੱਪ ਨਹੀਂ ਰਹਿਣਾ।
ਜੀ।
ਹਾਂ, ਕੁਛ ਚਿਰ ਲਈ ਪੰਜਾਬ ਖਾਮੋਸ਼ ਹੈਗਾ।
ਬਿਲਕੁਲ।